ਮੈਂ ਤਾਂ ਇਹੀ ਕਿਹਾ ਕਿ ਵੀ ਮੈਨੂੰ ਪਹਿਲੋਂ ਕਿਉਂ ਜਿਹੜਾ ਆ ਇਹ ਗੱਲ ਚੱਲਦੀ ਰਹੀ ਹੈ। ਮੈਂ ਕਿਹਾ ਤੁਹਾਡਾ ਕਰਤਾ ਧਰਤਾ ਮੈਂ ਉਹੀ ਆਣ ਕੇ ਕਹਿ ਦੇ ਕਿ ਨਹੀਂ, ਮੇਰੇ ਨਾਲ ਗੱਲਾਂ ਚੱਲਦੀਆਂ ਰਹੀਆਂ। ਹੁਣ ਤੁਸੀਂ ਕਹੀ ਜਾਓ ਜੀ ਪੈਂਤੜੇ ਵਰਤਣੇ ਪੈਂਦੇ ਆ ਜੀ, ਤੇ ਕਈ ਵਾਰ ਮਤਲਬ ਲਾਉਂਦੇ ਹਾਂ ਪ੍ਰੋਗਰਾਮ ਚੇਂਜ ਕਰਨਾ ਪੈਂਦਾ ਹੈ। ਤੇ ਮੈਂ ਕਿਹਾ ਫਿਰ ਚੇਂਜ ਕਿਉਂ ਕਰਦੇ ਆ? ਪ੍ਰੋਗਰਾਮ ਹੀ ਉਹਨਾਂ ਐਲਾਨ ਕਰੀਏ ਜਿੰਨੇ ਤੇ ਆਪਾਂ ਖੜੋ ਸਕਦੇ ਹਾਂ। ਉਹਨੇ ਵਧੀਆ ਜੇ ਮੈਨੂੰ ਪਹਿਲੋਂ ਪਤਾ ਹੁੰਦਾ, ਹਾਂਜੀ, ਤੇ ਮੈਂ ਪਾਰਟੀ ਨੂੰ ਨਾ ਕਰ ਦਿੰਦਾ। ਮੈਂ ਕਿਹਾ ਜਦੋਂ ਮੇਰੇ ਬਾਰੇ ਫਾਈਨਲ ਹੋ ਗਿਆ, ਸਾਰਾ ਕੁਝ ਹੋ ਗਿਆ, ਸਿਰਫ ਇਹ ਵੇਖਦੇ ਸੀ ਵੀ ਕਾਂਗਰਸ ਵੱਲੋਂ ਕੌਣ ਆਉਂਦਾ ਹੈ, ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਆ ਇਹ ਸ਼ਾਇਦ ਐਲਾਨ ਕਰਨਾ, ਇਸੇ ਕਰਕੇ ਖਡੂਰ ਸਾਹਿਬ ਦੀ ਰੱਖੀ ਸੀਗੀ। ਤੇ ਮੈਂ ਕਿਹਾ ਫਾਈਨਲ ਤਾਂ ਹੋਇਆ ਬੈਠਾ ਸੀ।
ਅੱਜ ਅੰਮ੍ਰਿਤਸਰ 'ਚ ਤੁਸੀਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲੇ ਹੋ, ਕੀ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਦੇਖੋ, ਮੇਰੀ ਉਸ ਪਰਿਵਾਰ ਦੇ ਨਾਲ ਇੱਕ ਤਰ੍ਹਾਂ ਦੀ ਮੇਰੇ ਖਿਆਲ ਕਿ ਜਿਸ ਰੂਪ 'ਚ ਭਾਵੇਂ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਪਰਿਵਾਰਕ ਸਾਂਝ ਹੈ, ਮੇਰੀ ਉਹਨਾਂ ਦੇ ਨਾਲ ਸਾਂਝ ਇਹੀ ਸੀ ਕਿ ਜ਼ਿਆਦਤੀ ਹੋਈ ਸੀ amritpal singh ਦੇ ਨਾਲ, NSA ਲਾਉਣਾ, NSA ਦੀ ਜ਼ਰੂਰਤ ਨਹੀਂ ਸੀ, ਫਿਰ ਡਿਬਰੂਗੜ੍ਹ ਸੁੱਟ ਦੇਣਾ। ਉਹਦੇ ਵਾਸਤੇ ਆਵਾਜ਼ ਵੀ ਬੁਲੰਦ ਕੀਤੀ ਹੈ, ਸਹਿਯੋਗ ਵੀ ਦਿੱਤਾ, ਅਗਾਂਹ ਵੀ ਦੇਵਾਂਗੇ। ਪਰ ਚੋਣਾਂ ਨੂੰ ਲੈ ਕੇ ਜਦੋਂ ਚੋਣਾਂ ਦੀ ਚਰਚਾ ਚੱਲੀ, ਮੈਂ ਜਿਹੜਾ ਪਰਿਵਾਰ ਦਾ ਕਰਤਾ ਧਰਤਾ, ਜਿਹੜਾ ਇਹਨਾਂ ਦਾ ਮੁੱਖ ਸਲਾਹਕਾਰ, ਉਹਦੇ ਨਾਲ ਮੇਰੀ ਇਹੀ ਗੱਲ ਚੱਲਦੀ ਰਹੀ ਵੀ ਚੋਣਾਂ ਆ ਗਈਆਂ ਯਾਰ, ਧਿਆਨ ਰੱਖਿਆ ਜੇ, ਹੋ ਸਕਦਾ ਖਡੂਰ ਸਾਹਿਬ ਤੋਂ ਮੈਨੂੰ ਉਮੀਦਵਾਰ ਐਲਾਨਿਆ ਜਾਵੇ। ਉਹ ਕਹਿੰਦੇ ਜੀ ਬਹੁਤ ਚੰਗੀ ਗੱਲ ਆ। ਉਹਨੇ ਫਿਰ ਮੈਨੂੰ ਇਹ ਵੀ ਕਿਹਾ ਕਿ ਮੇਰੀ ਅੰਦਰ ਵੀ ਗੱਲ ਹੋ ਗਈ ਭਾਈ amritpal singh ਉਹਨਾਂ ਨਾਲ, ਮੇਰੀ ਪਰਿਵਾਰ ਨਾਲ ਵੀ ਹੋ ਗਈ ਹੈ, ਤੇ ਉਹ ਕਹਿੰਦੇ ਆ ਕਿ ਕੋਈ ਨਹੀਂ, ਹੋਰ ਪਤਾ ਨਹੀਂ ਕਿੱਦਾਂ ਕੀ ਕਰਦੇ, ਅਸੀਂ ਵਲਟੋਹਾ ਸਾਹਿਬ ਦੀ ਜਿਹੜੀ ਆ ਜ਼ਰੂਰ ਮਦਦ ਕਰਾਂਗੇ। ਹੁਣ ਉਹ ਜਾਣਨ, ਮੈਂ ਤਾਂ ਉੱਥੇ ਜਾ ਕੇ ਕਹਿ ਕੇ ਆਇਆ ਕਿ ਮੈਂ ਉਹ ਬੰਦੇ ਨੂੰ ਪੁੱਛ ਲਓ, ਮੇਰੇ ਮੂੰਹ ਤੇ ਲੈ ਆਓ। ਹਾਂਜੀ, ਤੇ ਦੂਜੀ ਗੱਲ ਜਿਹੜੀ ਆ ਕਿ ਮੈਂ ਇਹ ਵੀ ਗੱਲ ਕੀਤੀ ਕਿ ਮੈਂ ਯਾਰ ਘੁਸਰ ਮੁਸਰ ਜੀ ਸੁਣਦਾ, ਕੋਈ ਇਹ ਤਾਂ ਨਹੀਂ ਕਿ ਉਹਨਾਂ ਚੋਣ ਲੜਨੀ। ਉਹ ਇਹੀ ਵੀ ਨਹੀਂ ਜੀ, ਨਾ ਉਹਨਾਂ ਦਾ ਏਜੰਡਾ ਹੈ, ਚੋਣਾਂ 'ਚ ਉਹਨਾਂ ਆਉਣਾ ਨਹੀਂ, ਤੇ ਪਰਿਵਾਰ ਦੀ ਜਾਂ ਸਾਰਿਆਂ ਦੀ ਇੱਛਾ ਇਹੀ ਹੈ ਕਿ ਭਾਵੇਂ ਕੋਈ ਕਹੀ ਜਾਵੇ ਅਸੀਂ ਇਸ ਕੰਮ 'ਚ ਨਹੀਂ ਆਉਣਾ। ਮੈਂ ਚੱਲ ਗੱਲ ਨਿਬੜ ਗਈ।
ਤੇ ਥੋੜੇ ਦਿਨ ਪਹਿਲਾਂ ਦੀ ਗੱਲ?
ਹਾਂ, ਲਗਾਤਾਰ ਹੀ 20-25 ਦਿਨ ਤੋਂ ਲਗਾਤਾਰ ਹੀ ਐਪੀਸੋਡ ਚੱਲਦਾ ਰਿਹਾ।
ਲਗਾਤਾਰ।
ਹਾਂਜੀ, ਫਿਰ ਆ ਜਾਂਦਾ ਆ ਐਡਵੋਕੇਟ ਰਾਜਦੀਪ ਸਿੰਘ ਦਾ ਐਪੀਸੋਡ। ਉਹ ਭਾਈ amritpal singh ਹੋਰਾਂ ਨਾਲ ਮੁਲਾਕਾਤ ਕਰਕੇ ਆਉਂਦਾ ਤੇ ਜੇਲ੍ਹ ਤੋਂ ਬਾਹਰ ਆਣ ਕੇ ਅਨਾਉਂਸਮੈਂਟ ਕਰਦਾ ਹੈ।